ਜਦੋਂ ਉਹਨੂੰ ਕਹਾਂਗੇ ਵੀ ਹੁਣ ਤੂੰ ਖੇਤੀ ਪੱਤੀ ਦੇ ਵਿੱਚ ਸਾਡੇ ਨਾਲ ਸਹਾਇਤਾ ਕਰ ਜਾਂ ਸਾਡੇ ਡੰਗਰ ਪਸ਼ੂ ਸਾਂਭ, ਉਹ ਕਹੂ ਮੈਂ ਤਾਂ ਪੜ੍ਹਿਆ ਲਿਖਿਆ, ਮੈਂ ਇਹ ਕੰਮ। ਜਾਂ ਪਹਿਲਾਂ ਉਹ ਦੁਬਈ ਭੇਜ ਦਿੰਦੇ ਆ, ਦੁਬਈ ਤੋਂ ਲਾਇਸੈਂਸ ਲੈ ਕੇ ਫਿਰ Canada ਦੇ ਵਿੱਚ ਜਿਹੜਾ ਟਰੱਕਿੰਗ ਕੰਪਨੀਆਂ ਨੇ ਉਹ ਉਹਨਾਂ ਨੂੰ ਬੜੀ ਜਲਦੀ ਰੁਜ਼ਗਾਰ ਦਿੰਦੀਆਂ ਨੇ। ਇਸ ਕਰਕੇ ਕੁੜੀਆਂ ਜਦੋਂ ਬੱਸਾਂ ਵਿੱਚ ਵੀ ਸਫ਼ਰ ਕਰਦੀਆਂ ਜਾਂ ਕਿਤੇ ਟ੍ਰੇਨਾਂ 'ਤੇ ਜਾਂਦੀਆਂ ਤਾਂ ਉਹਨਾਂ ਨੂੰ ਬੜੇ ਮਾੜੇ ਕਮੈਂਟ ਸੁਣਨੇ ਪੈਂਦੇ ਨੇ। ਕੰਪਨੀਆਂ ਉਹਨਾਂ ਦਾ ਸ਼ੋਸ਼ਣ ਕਰਦੀਆਂ ਨੇ, ਇੱਕ ਦੋ ਸਾਲ ਉਹਨਾਂ ਨੂੰ ਰੁਜ਼ਗਾਰ ਦਿੰਦੀਆਂ ਨੇ, ਉਸ ਤੋਂ ਬਾਅਦ ਐਂ ਨਹੀਂ ਪਤਾ ਕਦੋਂ ਉਹਨਾਂ ਨੂੰ ਨੌਕਰੀ ਤੋਂ ਕੱਢ ਦੇਣ। ਤੇ ਨੌਜਵਾਨਾਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਧਰਮ ਦੀ ਖਾਤਰ, ਦੇਸ਼ ਦੀ ਖਾਤਰ, ਤਾਂ ਉਹ ਸਾਡਾ ਸਾਰਾ ਕੁਛ ਇਹ ਐਂ ਲੱਗਦਾ ਕਿ ਸਾਡਾ ਕਲਚਰ ਕਿਤੇ ਖੁੱਸ ਹੀ ਨਾ ਜਾਵੇ। ਇੱਥੇ ਰੱਖਿਆ, ਇਹ ਨਾ ਹੋਵੇ ਕਿ ਨਸ਼ੇੜੀ ਬਣ ਜੇ ਜਾਂ ਚਿੱਟਾ ਖਾਣ ਲੱਗ ਜੇ, ਤਾਂ ਸਾਡਾ ਬੱਚਾ ਜਮੀ ਹੱਥੋਂ ਜਾਊਗਾ। ਤਾਂ ਮਾਪੇ ਵੀ ਸੋਚਣ ਲੱਗ ਗਏ ਵੀ ਇਹਦੇ ਨਾਲੋਂ ਬਿਹਤਰ ਹੈ ਇੱਕ ਦੋ ਕਿੱਲੇ ਵੇਚੋ ਤੇ ਬੱਚਾ ਬਾਹਰ ਭੇਜੋ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Bhupinder Singh Bedi, assistant professor, Guru Gobind Singh college Sanghera. ਅੱਜ ਆਪਾਂ ਪੰਜਾਬ ਦੇ ਵਿੱਚੋਂ ਵੱਧ ਰਹੇ ਪਰਵਾਸ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ, ਇਹਦੇ ਕਾਰਨਾਂ ਬਾਰੇ, ਇਹਦੇ ਪਹਿਲੂਆਂ ਬਾਰੇ, ਕਿਵੇਂ ਬੱਚੇ ਵਹੀਰਾਂ ਘੱਤ ਕੇ ਵਤਨਾਂ ਨੂੰ, ਆਪਣੇ ਵਤਨ ਨੂੰ ਛੱਡ ਕੇ ਪਰਦੇਸਾਂ ਨੂੰ ਜਾ ਰਹੇ ਨੇ। ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਮਾਪਿਆਂ ਨੂੰ ਝੋਰਾ ਹੈ ਕਿ ਆਪਣੇ ਜਿਗਰ ਦੇ ਟੁਕੜਿਆਂ ਨੂੰ ਪਾਲ ਪੋਸ ਕੇ ਕਿਵੇਂ ਉਹ ਵਿਦੇਸ਼ਾਂ ਦੇ ਵਿੱਚ ਤੋਰ ਰਹੇ ਨੇ। ਕੁੜੀਆਂ ਵੀ ਜਾ ਰਹੀਆਂ ਨੇ, ਨੌਜਵਾਨ ਮੁੰਡੇ ਵੀ ਜਾ ਰਹੇ ਨੇ, ਪਰ ਇਹਦੇ ਪਿੱਛੇ ਕੁਝ ਅਜਿਹੇ ਕਾਰਨ ਪਏ ਨੇ ਕਿ ਉਹਨਾਂ ਦੀ ਮਜਬੂਰੀ ਬਣ ਗਈ ਜਾਣ ਦੀ। ਇੱਕ ਤਾਂ ਇਹ ਹੈ ਕਿ ਵੱਧ ਰਹੀ ਬੇਰੁਜ਼ਗਾਰੀ, ਜੋ ਕਿ ਨੌਜਵਾਨ ਮੁੰਡੇ ਪੜ੍ਹ ਲਿਖ ਕੇ ਜਦੋਂ ਇੱਥੇ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਦਾ ਮੁੱਲ ਹੈ ਉਹ ਪੈਂਦਾ ਨਹੀਂ। ਜਿਵੇਂ ਕੋਈ ਬੀਟੈਕ ਬੱਚਾ ਜਾਂ ਉਸ ਤੋਂ ਵੀ ਅੱਗੇ ਐਮ ਬੀ ਹੈ, ਉਹ ਕੰਪਨੀਆਂ ਦੇ ਵਿੱਚ ਜਦੋਂ ਜਾ ਕੇ ਆਪਣੀ ਇੰਟਰਵਿਊ ਦਿੰਦਾ ਹੈ ਤਾਂ ਉਹਨਾਂ ਨੂੰ ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ। ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਰੂਮ ਲੈਣਾ ਕਿਸੇ ਬੱਚੇ ਨੇ ਚੰਗੇ ਵਧੀਆ ਸ਼ਹਿਰ 'ਚ ਤਾਂ ਦਸ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਤਾਂ ਉਹ ਆਪਣਾ ਗੁਜ਼ਾਰਾ ਕਿਵੇਂ ਕਰੇਗਾ? ਇਸ ਕਰਕੇ ਉਹ ਬੱਚੇ ਕੀ ਕਰਦੇ ਨੇ, ਉਹਨਾਂ ਨੇ ਸੌਖਾ ਢੰਗ ਅਪਣਾ ਲਿਆ ਕਿ ਆਈਲੈਟਸ ਕਰੋ ਅਤੇ ਥੋੜ੍ਹਾ ਜਿਹਾ ਖਰਚਾ ਕਰਕੇ ਆਪਦਾ ਵਿਦੇਸ਼ਾਂ ਨੂੰ ਚਲੇ ਜਾਓ। ਉਸ ਤੋਂ ਬਾਅਦ ਉੱਥੇ ਕੋਈ ਵਰਕ ਪਰਮਿਟ ਮਿਲ ਜਾਂਦਾ ਹੈ, ਉੱਥੇ ਪੜ੍ਹਾਈ ਦੇ ਨਾਲ ਬੰਦਾ ਕੰਮ ਵੀ ਕਰ ਸਕਦਾ, ਇਹ ਸਹੂਲਤ ਹੈ।
ਇਸ ਕਰਕੇ ਬੱਚੇ ਜਿਹੜੇ ਹੈ ਉਹ ਵਿਦੇਸ਼ਾਂ ਨੂੰ, Canada ਨੂੰ, ਆਸਟ੍ਰੇਲੀਆ ਦੇ ਵਿੱਚ ਜਾਂ ਹੋਰ ਵੀ ਛੋਟੇ ਮੁਲਕ ਨੇ ਜਿਵੇਂ ਇਟਲੀ ਹੈ, ਜਰਮਨ ਹੈ, ਇਹਨਾਂ ਵਿੱਚ ਵੀ ਜਾਂਦੇ ਨੇ ਕੰਮ ਦੀ ਤਲਾਸ਼ ਦੇ ਵਿੱਚ। ਇਸ ਤੋਂ ਬਾਅਦ ਦੂਜਾ ਕਾਰਨ ਹੈ ਬੇਭਰੋਸਗੀ। ਉਹਨਾਂ ਨੂੰ ਅੱਜ ਸਾਡੇ ਇੱਥੇ ਸਮਾਜ ਦੇ ਵਿੱਚ ਭਰੋਸਾ ਨਹੀਂ ਰਿਹਾ ਹਰ ਗੱਲ 'ਚ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਠੱਗੇ ਠੱਗੇ ਜਿਹੇ ਲੱਗਦੇ ਹਾਂ। ਉਹਨਾਂ ਨੂੰ ਐਂ ਲੱਗਦਾ ਅਸੀਂ ਸਿਕਿਉਰ ਵੀ ਨਹੀਂ ਹਾਂ, ਸੁਰੱਖਿਅਤ ਨਹੀਂ ਹਾਂ, ਕਿਉਂਕਿ ਆਸੇ-ਪਾਸੇ ਜੋ ਮਾਹੌਲ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ, ਉਹ ਨਸ਼ਿਆਂ ਦਾ ਦੌਰ ਚੱਲਿਆ ਹੋਇਆ। ਹਰ ਬੰਦਾ ਇੱਕ ਦੂਸਰੇ ਨੂੰ, ਨੌਜਵਾਨ ਨੂੰ ਨਸ਼ੇ ਵੇਚਣ ਦੇ ਵਿੱਚ ਲੱਗਿਆ ਹੋਇਆ। ਮਾਪਿਆਂ ਦਾ ਵੀ ਇਹ ਸੋਚਣਾ ਕਿ ਜੇਕਰ ਬੱਚਿਆਂ ਨੂੰ ਅਸੀਂ ਇੱਥੇ ਰੱਖਿਆ, ਇਹ ਨਾ ਹੋਵੇ ਕਿ ਨਸ਼ੇੜੀ ਬਣ ਜੇ ਜਾਂ ਚਿੱਟਾ ਖਾਣ ਲੱਗ ਜੇ, ਤਾਂ ਸਾਡਾ ਬੱਚਾ ਜਮੀ ਹੱਥੋਂ ਜਾਊਗਾ। ਤਾਂ ਮਾਪੇ ਵੀ ਸੋਚਣ ਲੱਗ ਗਏ ਵੀ ਇਹਦੇ ਨਾਲੋਂ ਬਿਹਤਰ ਹੈ ਇੱਕ ਦੋ ਕਿੱਲੇ ਵੇਚੋ ਅਤੇ ਬੱਚਾ ਬਾਹਰ ਭੇਜੋ। ਉਹ ਮਾਪੇ ਵੀ ਇਸ ਗੱਲ ਵੱਲ ਤਿਆਰ ਹੋ ਚੁੱਕੇ ਨੇ ਕਿ ਅਸੀਂ ਬੱਚਿਆਂ ਨੂੰ ਬਾਹਰ ਭੇਜੀਏ, ਕੁੜੀਆਂ ਨੂੰ ਵੀ ਬਾਹਰ ਭੇਜੀਏ, ਤਾਂ ਕਿ ਕੁੜੀਆਂ ਜਦੋਂ ਬਾਹਰ ਜਾਂਦੀਆਂ ਨੇ ਤਾਂ ਉਹਨਾਂ ਦਾ ਰਿਸ਼ਤਾ ਵੀ ਸੌਖਾ ਹੋ ਜਾਂਦਾ ਹੈ ਅਤੇ ਉਹਨਾਂ ਦੀ ਜਿਹੜੀ ਅੱਗੋਂ ਵਿਆਹ ਕਰਨ ਦੀ ਸਮੱਸਿਆ ਉਹ ਵੀ ਲਗਭਗ ਖਤਮ ਹੀ ਹੋ ਜਾਂਦੀ ਆ। ਪਰ ਉਹਦੇ ਪਿੱਛੇ ਉਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਬਾਹਰ ਜਾ ਕੇ, ਉਹ ਇੱਕ ਇਹਦਾ ਦੂਸਰਾ ਪਹਿਲੂ ਹੈ ਜਿਹਦੇ ਬਾਰੇ ਆਪਾਂ ਹੋਰ ਚਰਚਾ ਕਰ ਸਕਦੇ ਹਾਂ ਕਿ ਬੱਚੇ ਬਾਹਰ ਜਾ ਕੇ ਕੀ ਕੁਝ ਕਰਦੇ ਨੇ। ਉਹ ਆਪਣਾ ਵਿਸ਼ਾ ਤੋਂ ਬਾਹਰ ਹੈ ਗੱਲ, ਪਰ ਆਪਾਂ ਅੱਜ ਇੱਥੇ ਇਹੀ ਗੱਲਾਂ ਕਰਾਂਗੇ ਕਿ ਬੱਚੇ ਪਰਵਾਸ ਕਿਉਂ ਕਰਦੇ ਨੇ। ਅਗਲਾ ਜਿਹੜਾ ਹੈ ਉਹਨਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਜੀਵਨ ਹੈ ਜਿਹੜਾ ਸਾਡਾ ਇੱਥੇ ਰਹਿ ਕੇ ਉਹ ਪੱਧਰ ਉੱਚਾ ਨਹੀਂ ਬਣਦਾ, ਕਿਉਂਕਿ ਬਾਹਰ ਇਹ ਦੇਖਦੇ ਨੇ ਉਹ ਆਮ ਤੌਰ 'ਤੇ ਵੀਡੀਓ 'ਤੇ, ਸੋਸ਼ਲ ਮੀਡੀਆ 'ਤੇ ਕਿ ਉੱਥੋਂ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਹੁਤ ਬਾਕਮਾਲ ਹੈ। ਉੱਥੇ ਹਰ ਗੱਲ ਦੀ ਸੁਣਵਾਈ ਹੈ, ਟਰੈਫਿਕ ਦੇ ਨਿਯਮ ਨੇ, ਆਪਣਾ ਰਹਿਣ ਸਹਿਣ ਦਾ ਜਿਹੜਾ ਜੀਵਨ ਆ ਉਹ ਉੱਚ ਪੱਧਰ ਦਾ ਹੈ, ਵਾਤਾਵਰਨ ਬਹੁਤ ਵਧੀਆ ਹੈ, ਪੋਲਿਊਸ਼ਨ ਰਹਿਤ ਹੈ, ਭੋਜਨ ਹੈ ਜਿਹੜਾ ਖਾਣ ਪੀਣ ਆ ਉਹਦੇ ਵਿੱਚ ਕਿਸੇ ਕਿਸਮ ਦਾ ਪੈਸਟੀਸਾਈਡ ਨਹੀਂ ਹੈ, ਕੋਈ ਐਕਸਪਾਇਰੀ ਡੇਟ ਚੀਜ਼ ਨਹੀਂ ਵਿਕਦੀ। ਅਤੇ ਉਹ ਜਿਹੜਾ ਕਾਨੂੰਨ ਹੈ ਉੱਥੋਂ ਦਾ, ਉਹ ਇੱਕ ਵਾਰੀ ਸਮਝਾਉਂਦੇ ਨੇ, ਉਸ ਤੋਂ ਬਾਅਦ ਤਾਂ ਫਿਰ ਉਹ ਲਾਇਸੈਂਸ ਕੈਂਸਲ ਕਰ ਦਿੰਦੇ ਨੇ। ਜਿਵੇਂ ਹੁਣ ਟਰੈਫਿਕ ਹੈ, ਜਿਵੇਂ ਉਹ ਟਰੈਫਿਕ ਦੇ ਵਿੱਚ ਕਿਸੇ ਨੇ ਉਲੰਘਣਾ ਕਰਤੀ ਤਾਂ ਉਸ ਤੋਂ ਬਾਅਦ ਜੁਰਮਾਨਾ ਤਾਂ ਹੋਣਾ ਹੀ ਹੋਣਾ, ਨਾਲ ਨਾਲ ਲਾਇਸੈਂਸ ਵੀ ਕੈਂਸਲ ਹੁੰਦਾ, ਜਿਹੜਾ ਕਿ ਬੜੀ ਮੁਸ਼ਕਲ ਬਣਦਾ। ਉਹ ਜਦੋਂ ਉਹਦੇ ਪੁਆਇੰਟ ਕੱਟੇ ਜਾਂਦੇ ਆ ਤਾਂ ਕੋਈ ਵੀ ਡਰਾਇਵਰ ਜਿਹੜਾ ਹੈ ਉਹ ਅਣਗਹਿਲੀ ਨਹੀਂ ਕਰਦਾ। ਪਰ ਇੱਥੋਂ ਦਾ ਟਰੈਫਿਕ ਦਾ ਸਿਸਟਮ ਹੈ ਜਿਹੜਾ, ਉਹ ਅਸੀਂ ਰੋਜ਼ ਦੇਖਦੇ ਹੀ ਹਾਂ ਕਿ ਕਿਵੇਂ ਆਊਟ ਆਫ ਕੰਟਰੋਲ ਹੋ ਕੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਹ ਨਹੀਂ ਪਤਾ ਕਿ ਨਾਲ ਦੇ ਬੰਦੇ ਨੂੰ ਲਤਾੜ ਕੇ ਅੱਗੇ ਨਿਕਲ ਜਾਣ। ਉੱਥੇ ਸਿਸਟਮ ਨਹੀਂ ਹੈ। ਉੱਥੇ ਜੇਕਰ ਕਿਸੇ ਤੋਂ ਗਲਤੀ ਹੋ ਵੀ ਜਾਂਦੀ ਆ ਤਾਂ ਉਹ ਰੁਕ ਕੇ ਉਸ ਨੂੰ ਹਸਪਤਾਲ ਪਹੁੰਚਾਉਂਦੇ ਨੇ, ਔਰ ਹਸਪਤਾਲ ਦੇ ਵਿੱਚੋਂ ਵੀ ਜਿਹੜੀਆਂ ਸਹੂਲਤਾਂ ਨੇ, ਉਹਦਾ ਜਿਵੇਂ ਐਕਸੀਡੈਂਟ ਹੋ ਗਿਆ, ਉਹ ਜਦ ਹੀ ਉੱਥੇ ਪਤਾ ਲੱਗ ਜਾਂਦਾ ਉਹਨਾਂ ਨੂੰ, ਉੱਥੋਂ ਹੈਲੀਕਾਪਟਰ ਆਉਂਦਾ, ਹੈਲੀਕਾਪਟਰ 'ਤੇ ਉਹਨਾਂ ਨੂੰ ਚੱਕ ਕੇ ਹਸਪਤਾਲ ਦੇ ਉੱਪਰ ਹੈਲੀਪੈਡ ਬਣੀ ਹੁੰਦੀ ਆ, ਉੱਥੇ ਉਹਦਾ ਇਲਾਜ ਹੈ ਜਿਹੜਾ ਫੌਰੀ ਹੁੰਦਾ। ਐਮਰਜੈਂਸੀ ਦੇ ਵਿੱਚ ਉੱਥੇ ਬਹੁਤ ਜਲਦੀ ਇਲਾਜ ਹੁੰਦਾ। ਇਸ ਕਰਕੇ ਜਿਹੜੀਆਂ ਆਹ ਸਹੂਲਤਾਂ ਨੇ ਇਹ ਇੱਥੋਂ ਦੇ ਬੱਚਿਆਂ ਨੂੰ ਪਤਾ ਲੱਗ ਗਈਆਂ ਨੇ, ਤਾਂ ਉਹ ਇਸ ਸਾਡੇ ਜਿਹੜੇ ਇੱਥੋਂ ਦੇ ਜਨਜੀਵਨ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਅਤੇ ਮਾਪਿਆਂ ਦਾ ਵੀ ਇਹੀ ਆ ਵੀ ਚਲੋ ਜੇ ਬੱਚਾ ਸੈੱਟ ਹੁੰਦਾ ਤਾਂ ਬਾਹਰ ਭੇਜੀਏ। ਇਸ ਕਰਕੇ ਬੱਚੇ ਪਰਵਾਸ ਨੂੰ ਤਰਜੀਹ ਦੇ ਰਹੇ ਨੇ। ਕਾਨੂੰਨ ਵਿਵਸਥਾ ਕਰਕੇ ਲਾ ਲਈਏ ਜਾਂ ਇੱਥੋਂ ਦਾ ਜਨਜੀਵਨ ਹੈ ਜਿਹੜਾ ਉਹ ਵੀ ਕੋਈ ਬਹੁਤਾ ਵਧੀਆ ਨਹੀਂ, ਉਸ ਕਰਕੇ ਵੀ ਉਹ ਆਪਣੇ ਆਪ ਨੂੰ ਉੱਥੇ ਸੁਰੱਖਿਅਤ ਸਮਝਦੇ ਨੇ। ਭਾਵੇਂ ਨਸ਼ੇ ਤਾਂ ਉੱਥੇ ਵੀ ਨੇ, ਪਰ ਉੱਥੇ ਜਿਹੜਾ ਜੀਵਨ ਹੈ ਫਿਰ ਵੀ ਆਪਣੇ ਪੜ੍ਹਾਈ ਦੇ ਨਾਲ ਨਾਲ ਬੰਦਾ ਕੰਮ ਕਰ ਸਕਦਾ। ਉਸ ਨੂੰ ਹਫ਼ਤੇ ਦੇ ਵੀਹ ਘੰਟੇ ਮਿਲਦੇ ਨੇ, ਵੀਹ ਘੰਟਿਆਂ ਦੇ ਵਿੱਚ ਉਹ ਆਪਣੀ ਪੜ੍ਹਾਈ ਦੇ ਖਰਚੇ ਵੀ ਕੱਢ ਲੈਂਦਾ ਅਤੇ ਉਹ ਆਪਣਾ ਖਾਣ ਪੀਣ ਦਾ, ਰਹਿਣ ਸਹਿਣ ਦਾ ਇੰਤਜ਼ਾਮ ਕਰ ਲੈਂਦਾ। ਕਈ ਵਾਰ ਕੁਛ ਜ਼ਿਆਦਾ ਘੰਟੇ ਵੀ ਮਿਲ ਸਕ ਜਾਂਦੇ ਆ ਕਈ ਜਗ੍ਹਾ 'ਤੇ, ਕਈ ਜਗ੍ਹਾ 'ਤੇ ਚਾਲੀ ਘੰਟਿਆਂ ਦੀ ਵਿਵਸਥਾ। ਇਸ ਤਰ੍ਹਾਂ ਨਾਲ ਉਹਨਾਂ ਬੱਚਿਆਂ ਨੂੰ ਪਤਾ ਹੈ ਕਿ ਜਿਹੜੇ ਉੱਥੋਂ ਦਾ ਜਿਹੜੀ ਕੀਮਤ ਆ ਡਾਲਰ ਦੀ, ਉਹ ਵੀ ਸਾਡੀ ਕਰੰਸੀ ਤੋਂ ਅੱਗੇ ਆ। ਇਸ ਕਰਕੇ ਉਹ ਜਿਹੜੀ ਅਰਥ ਵਿਵਸਥਾ ਹੈ ਉਹਨਾਂ ਦੀ, ਉਹਦੇ ਵਿੱਚ ਵੀ ਉਹ ਆਪਣੇ ਆਪ ਨੂੰ ਢਾਲ ਲੈਂਦੇ ਨੇ। ਹੌਲੀ ਹੌਲੀ ਉਹ ਵਰਕ ਪਰਮਿਟ ਲੈ ਕੇ ਪੀ ਆਰ ਹੋ ਜਾਂਦੇ ਨੇ। ਪੀ ਆਰ ਹੋ ਕੇ ਫਿਰ ਉਹ ਉਹਨਾਂ ਦਾ ਫਿਕਰ ਹੈ ਜਿਹੜਾ ਉਹ ਤਕਰੀਬਨ ਖਤਮ ਹੋ ਜਾਂਦਾ ਹੈ। ਇਹਦਾ ਜਿਹੜਾ ਸੰਘਰਸ਼ ਆ ਉਹਨਾਂ ਦਾ ਪੰਜ ਤੋਂ ਲੈ ਕੇ ਸੱਤ ਸਾਲ ਤੱਕ ਹੈ। ਪਰ ਜਿਹੜੀ ਉਰੇ ਆ, ਉਰੇ ਹੁਣ ਬੇਰੁਜ਼ਗਾਰੀ ਹੋ ਕੇ ਮੰਨ ਲਓ ਜੇ ਉਹ ਦਸ ਹਜ਼ਾਰ 'ਤੇ ਲੱਗਿਆ ਤਾਂ ਉਹ ਦਸ ਹਜ਼ਾਰ 'ਚ ਕੀ ਕਰੂਗਾ? ਉਸ ਤੋਂ ਬਾਅਦ ਘਰਦਿਆਂ ਤੋਂ ਲੈ ਕੇ ਹੀ ਉਹ ਖਰਚਾ ਪੂਰਾ ਕਰੂਗਾ। ਇੰਨੇ ਵਿੱਚ ਉਹਦਾ ਵਿਆਹ ਵੀ ਨਹੀਂ ਹੁੰਦਾ। ਇਹ ਵੀ ਇੱਕ ਸਮੱਸਿਆ ਜੇ ਲੜਕਿਆਂ ਦੀ, ਉਹਨਾਂ ਦੀ ਬਹੁਤ ਵੱਡੀ ਸਮੱਸਿਆ ਹੈ ਕਿ ਵਿਆਹ ਨਹੀਂ ਹੁੰਦਾ। ਫਿਰ ਉਹ ਹੌਲੀ ਹੌਲੀ ਜਦੋਂ ਉਹਦੀ ਤਨਖਾਹ ਵਧੂਗੀ ਉਦੋਂ ਨੂੰ ਬਹੁਤ ਸਮਾਂ ਲੰਘ ਜਾਂਦਾ। ਮੰਨ ਲਓ ਉਹਦਾ ਤਜਰਬਾ ਦਸ ਸਾਲ ਦਾ ਇੱਧਰਲਾ ਹੋ ਗਿਆ ਤਾਂ ਵੱਧ ਤੋਂ ਵੱਧ ਵੀਹ ਪੱਚੀ ਹਜ਼ਾਰ ਤਨਖਾਹ ਹੋ ਜੂ। ਫਿਰ ਪੱਚੀ ਹਜ਼ਾਰ ਦੇ ਵਿੱਚ ਵੀ ਉਹਦਾ ਜਿਹੜਾ ਜੀਵਨ ਜਿਉਣ ਦਾ ਜਿਹੜਾ ਪੱਧਰ ਹੈ ਉਹ ਉਨੀ ਸਟੈਂਡਰਡ ਦਾ ਨਹੀਂ ਹੋ ਸਕਦਾ ਜਿੰਨਾ ਕਿ ਉਹ ਬਾਹਰ ਰਹਿ ਕੇ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ। ਇੱਕ ਸਾਡੇ ਹੋਰ ਵੱਡੀ ਸਮੱਸਿਆ ਕਿ ਜਿਹੜਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੰਮ ਕਰਨ ਦਾ ਜਿਹੜਾ ਕਲਚਰ ਹੈ, ਉਹ ਵੀ ਸਾਡਾ ਤਕਰੀਬਨ ਸਮਾਪਤੀ ਹੋ ਚੁੱਕਿਆ। ਅੱਗੇ ਮਾਪੇ ਬੱਚਿਆਂ ਨੂੰ ਘਰ ਦੇ ਕੰਮ ਲਾਉਂਦੇ, ਨਾਲ ਨਾਲ ਬੱਚੇ ਉਹ ਘਰ ਦਾ ਕੰਮ ਸਿੱਖ ਲੈਂਦੇ। ਪਰ ਹੁਣ ਬੱਚੇ ਜਿਹੜੇ ਨੇ ਉਹ ਲਾਡ ਪਿਆਰ ਦੇ ਵਿੱਚ ਪਾਲਦੇ ਨੇ ਮਾਪੇ। ਉਹ ਕਹਿੰਦੇ ਵੀ ਇਹ ਕੰਮ ਕਰਨ, ਕੰਮ ਨਾ ਕਰਨ ਪੜ੍ਹਨ, ਵਿੱਚ ਪੜ੍ਹ ਕੇ ਕੋਈ ਅਫਸਰ ਬਣਨ। ਪਰ ਇਹ ਗੱਲ ਮਾਪੇ ਕਿਤੇ ਨਾ ਕਿਤੇ ਟਪਲਾ ਖਾ ਗਏ ਇੱਥੇ। ਉਹਨਾਂ ਨੇ ਜਿਹੜਾ ਉਹਨਾਂ ਨੂੰ ਕੰਮ ਕਰਨ ਦੇ ਆਪਦੇ ਪਿਤਾ ਪੁਰਖੀ ਕੰਮ ਤੋਂ ਦੂਰ ਰੱਖਿਆ, ਤੇ ਹੁਣ ਜਦੋਂ ਉਹ ਪੜ੍ਹ ਕੇ ਬੀ ਏ ਕਰ ਗਿਆ ਕੋਈ ਜਾਂ ਪਲੱਸ ਟੂ ਕਰ ਗਿਆ, ਉਸ ਤੋਂ ਬਾਅਦ ਉਹ ਕੰਮ ਵਾਲੇ ਪਾਸੇ ਨਹੀਂ ਪੈਂਦਾ। ਜਿਵੇਂ ਇੱਕ ਕਿਸਾਨ ਹੈ, ਕਿਸਾਨ ਦਾ ਪੁੱਤਰ ਜੇ ਉਹਨੂੰ ਪਹਿਲਾਂ ਟਰੈਕਟਰ ਫੜਾਇਆ ਹੋਵੇ ਫਿਰ ਤਾਂ ਉਹ ਕੰਮ ਕਰੂਗਾ। ਜਦੋਂ ਉਹਨੂੰ ਕਹਾਂਗੇ ਵੀ ਹੁਣ ਤੂੰ ਖੇਤੀ ਪੱਤੀ ਦੇ ਵਿੱਚ ਸਾਡੇ ਨਾਲ ਸਹਾਇਤਾ ਕਰ ਜਾਂ ਸਾਡੇ ਡੰਗਰ ਪਸ਼ੂ ਸਾਂਭ, ਉਹ ਕਹੂ ਮੈਂ ਤਾਂ ਪੜ੍ਹਿਆ ਲਿਖਿਆ, ਮੈਂ ਇਹ ਕੰਮ ਨਹੀਂ ਕਰਨਾ। ਇੱਥੇ ਆ ਕੇ ਥੋੜ੍ਹੀ ਜਿਹੀ ਮਾਰ ਖਾ ਗਏ ਅਸੀਂ। ਜੇ ਕਿਤੇ ਮਾਪੇ ਉਹਨੂੰ ਨਾਲ ਨਾਲ ਥੋੜ੍ਹਾ ਥੋੜ੍ਹਾ ਕੰਮ ਕਰਾਉਂਦੇ, ਉਹ ਕੰਮ ਦਾ ਸੱਭਿਆਚਾਰ ਦੇ ਵਿੱਚ ਪੈਂਦੇ, ਤਾਂ ਉਹ ਜਿਹੜਾ ਹੈ ਉਹ ਇਸ ਤਰ੍ਹਾਂ ਨਾਲ ਉਹਨਾਂ ਦੇ ਕੰਮ ਦੇ ਵਿੱਚ ਹੈਲਪਫੁੱਲ ਹੁੰਦਾ ਅਤੇ ਹੌਲੀ ਹੌਲੀ ਉਹ ਕੰਮ ਕਰਦਾ ਵੀ। ਉਹਦੇ ਨਾਲ ਉਹ ਕੋਈ ਨਾ ਕੋਈ ਕਾਰੋਬਾਰ ਵੀ ਤੋਰ ਸਕਦਾ ਸੀ, ਨਾਲ ਨਾਲ ਉਹ ਮੱਝਾਂ ਦਾ ਕੰਮ ਵਧਾਉਂਦਾ। ਕਈ ਬੱਚਿਆਂ ਨੇ ਇਸ ਤਰ੍ਹਾਂ ਕੀਤਾ ਹੈ, ਕਈਆਂ ਨੇ ਆਰਗੈਨਿਕ ਫਾਰਮ ਖੋਲ੍ਹੇ ਨੇ, ਖੇਤੀ ਵੱਲ, ਮੁਰਗੀ ਫਾਰਮ ਵੱਲ, ਦੇਸੀ ਮੁਰਗੀਆਂ ਪਾਲ ਕੇ ਕਈਆਂ ਨੇ ਅਜਿਹੇ ਬੱਚਿਆਂ ਨੇ ਕੰਮ ਕਰੇ ਨੇ, ਜਾਂ ਕਈਆਂ ਨੇ ਘਲਾੜੇ ਲਾਏ ਨੇ, ਔਰਗੈਨਿਕ ਗੁੜ ਤਿਆਰ ਕੀਤੇ ਨੇ, ਉਹ ਬੜਾ ਮਹਿੰਗਾ ਵਿਕਦਾ ਔਰ ਉਹਨਾਂ ਦਾ ਕਾਰੋਬਾਰ ਬਹੁਤ ਵਧੀਆ ਨੇ। ਪਰ ਇਹ ਥੋੜ੍ਹੇ ਨੇ, ਇਹਨਾਂ ਦੀ ਗਿਣਤੀ ਬਹੁਤ, ਜਿਵੇਂ ਆਟੇ 'ਚ ਨੂਣ ਹੈ, ਇਸ ਤਰ੍ਹਾਂ ਹੀ ਇਹ ਜਿਹੇ ਸਾਡੇ ਕੋਲ ਵਿਦਿਆਰਥੀ ਹੈਗੇ ਨੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ। ਫਿਰ ਉਹ ਉਹਨਾਂ ਲਈ ਇੱਕ ਸੌਖਾ ਤਰੀਕਾ ਇਹੀ ਹੈ ਵੀ ਆਈਲੈਟਸ ਕਰੋ ਅਤੇ ਬਾਹਰ ਜਾਓ, ਜਾਂ ਉਹ ਇੱਥੇ ਕੋਈ ਸਕਿੱਲ ਲੈ ਲੈਂਦੇ ਨੇ, ਛੋਟਾ ਮੋਟਾ ਕੰਮ ਸਿੱਖ ਲੈਂਦੇ ਨੇ। ਉਹਨਾਂ ਨੂੰ ਏਜੰਟ ਕਹਿੰਦੇ ਵੀ ਤੂੰ ਸਕਿੱਲ ਲੈ ਲਾ, ਜਿਵੇਂ ਕੋਈ ਕਾਰਪੈਂਟਰ ਦਾ ਕੋਰਸ ਕਰ ਲਿਆ ਕਿਸੇ ਨੇ, ਜਾਂ ਕੋਈ ਵੈਲਡਿੰਗ ਦਾ ਕੰਮ ਸਿੱਖ ਲਿਆ, ਜਾਂ ਕੋਈ ਇਲੈਕਟ੍ਰੀਸ਼ਨ ਦਾ ਕੰਮ ਸਿੱਖ ਲਿਆ ਉਹ, ਜਾਂ ਫਿਰ ਡਰਾਈਵਿੰਗ ਦਾ ਲਾਇਸੈਂਸ ਲੈ ਕੇ ਹੈਵੀ, ਜਾਂ ਪਹਿਲਾਂ ਉਹ ਦੁਬਈ ਭੇਜ ਦਿੰਦੇ ਆ, ਦੁਬਈ ਤੋਂ ਲਾਇਸੈਂਸ ਲੈ ਕੇ ਫਿਰ Canada ਦੇ ਵਿੱਚ ਜਿਹੜਾ ਟਰੱਕਿੰਗ ਕੰਪਨੀਆਂ ਨੇ ਉਹ ਉਹਨਾਂ ਨੂੰ ਬੜੀ ਜਲਦੀ ਰੁਜ਼ਗਾਰ ਦਿੰਦੀਆਂ ਨੇ, ਕਿਉਂਕਿ ਜਿਹੜੇ ਟਰੱਕਾਂ ਦੇ ਉੱਤੇ ਉੱਥੇ ਡਰਾਇਵਰ ਲੱਗੇ ਹੋਏ ਆ ਉਹਨਾਂ ਦੀ ਆਮਦਨ ਬਹੁਤ ਜ਼ਿਆਦਾ ਆ। ਉਹ ਲਗਭਗ ਇੱਕ ਘੰਟੇ ਦੇ ਚਾਲੀ ਤੋਂ ਪੰਜਾਹ ਡਾਲਰ ਜਿਹੜੇ ਨੇ ਉਹ ਕਮਾਉਂਦੇ ਨੇ। ਇਸ ਕਰਕੇ ਉਹਨਾਂ ਨੂੰ ਇੱਕ ਵੱਡਾ ਸੁਪਨਾ ਦੀਂਹਦਾ ਵੀ ਜੇ ਅਸੀਂ ਕੁਝ ਸਾਲ ਉੱਥੇ ਜਾ ਕੇ ਟਰੱਕ ਚਲਾ ਲਈਏ ਤਾਂ ਸਾਡੇ ਕੋਲੇ ਬਹੁਤ ਸਾਰੇ ਪੈਸੇ ਇਕੱਠੇ ਹੋ ਜਾਣਗੇ। ਇਹ ਵੀ ਜਿਹੜੀ ਉਹਨਾਂ ਦੀ ਇੱਕ ਸੋਚ ਹੈ ਬਣੀ ਹੋਈ, ਤਾਂ ਵੀ ਜਿਹੜਾ ਪਰਵਾਸ ਵੱਲ ਸਾਡੇ ਨੌਜਵਾਨ ਜਿਹੜੇ ਨੇ ਉਹ ਜਾ ਰਹੇ ਨੇ। ਕੁੜੀਆਂ ਹਨ ਜਿਹੜੀਆਂ, ਕੁੜੀਆਂ ਨੂੰ ਭੇਜਿਆ ਕਿਉਂ ਜਾ ਰਿਹਾ? ਕਿਉਂਕਿ ਲੜਕੀਆਂ ਨੂੰ ਵੀ ਇੱਥੇ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੀਆਂ। ਥਾਂ ਥਾਂ 'ਤੇ ਅਸੀਂ ਦੇਖਦੇ ਹਾਂ ਕਿਵੇਂ ਇੱਥੋਂ ਦੇ ਬੱਚਿਆਂ ਵਿੱਚ ਉਹ ਦਰਿੰਦਗੀ ਆ ਰਹੀ ਹੈ, ਕਿਉਂਕਿ ਜਿਹੜਾ ਨਸ਼ਾ ਹੈ ਇਹ ਬੰਦੇ ਦੇ ਦਿਮਾਗ ਨੂੰ ਖੋਖਲਾ ਕਰ ਦਿੰਦਾ ਹੈ, ਸੋਚਣ ਤੋਂ ਪਾਸੇ ਕਰ ਦਿੰਦਾ ਹੈ। ਉਹ ਚੰਗੀ ਸੋਚ ਨਹੀਂ ਲੈ ਕੇ ਆਉਂਦਾ, ਬਲਕਿ ਨੈਗੇਟਿਵਿਟੀ ਸੋਚ ਜ਼ਿਆਦਾ ਆਉਂਦੀ ਹੈ। ਇਸ ਕਰਕੇ ਕੁੜੀਆਂ ਜਦੋਂ ਬੱਸਾਂ ਵਿੱਚ ਵੀ ਸਫ਼ਰ ਕਰਦੀਆਂ ਜਾਂ ਕਿਤੇ ਟ੍ਰੇਨਾਂ 'ਤੇ ਜਾਂਦੀਆਂ ਤਾਂ ਉਹਨਾਂ ਨੂੰ ਬੜੇ ਮਾੜੇ ਕਮੈਂਟ ਸੁਣਨੇ ਪੈਂਦੇ ਨੇ। ਬਹੁਤ ਸਾਰੀਆਂ ਕੁੜੀਆਂ, ਕਿਉਂਕਿ ਅਸੀਂ ਪੜ੍ਹਾਉਂਦੇ ਹਾਂ ਬੱਚਿਆਂ ਨੂੰ, ਦੇਖਦੇ ਹਾਂ, ਕੁੜੀਆਂ ਸਾਡੇ ਕੋਲ ਆ ਕੇ ਸ਼ਿਕਾਇਤਾਂ ਲਾਉਂਦੀਆਂ ਵੀ ਸਰ ਸਾਡਾ ਕਿਵੇਂ, ਅਸੀਂ ਬੱਸਾਂ ਵਿੱਚ ਕਿਵੇਂ ਜਾਂਦੇ ਹਾਂ ਅਤੇ ਸਾਡੇ ਨਾਲ ਕੀ ਕਿਹੋ ਜਿਹਾ ਸਲੂਕ ਹੁੰਦਾ। ਤਾਂ ਬੱਚਿਆਂ ਦੇ ਮਨ ਦੇ ਵਿੱਚ ਵੀ ਅਸੁਰੱਖਿਅਤਾ ਜਿਹੜੀ ਭਾਵਨਾ ਆਉਂਦੀ ਹੈ, ਉਹ ਵੀ ਫਿਰ ਸੋਚਦੀਆਂ ਨੇ ਵੀ ਅਸੀਂ ਇੱਥੋਂ ਚੱਲੀਏ, ਇਹ ਦੇਸ਼ ਦੇ ਵਿੱਚ ਅਸੀਂ ਕੀ ਕਰਾਂਗੇ। ਹੌਲੀ ਹੌਲੀ ਉਹਨਾਂ ਦਾ ਵੀ ਰੁਝਾਨ ਇਹੀ ਇਸ ਪਾਸੇ ਵਧਿਆ ਹੋਇਆ। ਉਹ ਕੁੜੀਆਂ ਆਈਲੈਟਸ ਕਰਦੀਆਂ ਨੇ, ਉਹਨਾਂ ਦੇ ਮਾਪੇ ਉਹਨਾਂ ਨੂੰ ਆਈਲੈਟਸ ਕਰਾਉਣ ਦੇ ਵਿੱਚ ਬੜਾ ਸਹਿਯੋਗ ਦਿੰਦੇ ਨੇ। ਇੱਕ ਹੋਰ ਚੱਲਿਆ ਹੋਇਆ ਰਿਵਾਜ, ਜਿਹੜੇ ਮੁੰਡੇ ਆਈਲੈਟਸ ਨਹੀਂ ਕਰ ਸਕਦੇ ਜਾਂ ਉਹ ਪੜ੍ਹਾਈ ਵਿੱਚ ਕਮਜ਼ੋਰ ਨੇ, ਤਾਂ ਜਿਹੜੀਆਂ ਕੁੜੀਆਂ ਆਈਲੈਟਸ ਕਰ ਲੈਂਦੀਆਂ ਨੇ ਤਾਂ ਉਹਨਾਂ ਨਾਲ ਉਹਨਾਂ ਦੇ ਰਿਸ਼ਤੇ ਜੋੜ ਕੇ ਉਹਨਾਂ ਨੂੰ ਇਸ ਤਰੀਕੇ ਨਾਲ ਵੀ ਬਾਹਰ ਭੇਜਿਆ ਜਾਂਦਾ ਹੈ। ਅਜਿਹੇ ਸਾਡੇ ਸਾਹਮਣੇ ਬਹੁਤ ਕੇਸ ਆਏ ਨੇ, ਬਹੁਤ ਸਾਰੇ ਇਹਨਾਂ ਵਿੱਚ ਵਿਗਾੜ ਵੀ ਪਏ ਨੇ। ਕੁੜੀਆਂ ਬਾਹਰ ਚਲੀਆਂ ਗਈਆਂ ਤਾਂ ਉੱਥੇ ਕੁੜੀਆਂ ਤੇ ਮਾਪਿਆਂ ਨੇ ਖਰਚਾ ਕਰਤਾ ਸਹੁਰਿਆਂ ਵੱਲੋਂ ਭੇਜਣ ਦਾ, ਪਰ ਉਹ ਉੱਥੇ ਜਾ ਕੇ ਉਹਨਾਂ ਦਾ ਮਨ ਬਦਲ ਗਿਆ, ਉਹ ਮੁੰਡਿਆਂ ਨੂੰ ਨਹੀਂ ਬੁਲਾਉਂਦੀਆਂ ਕਈ ਦਫਾ। ਇਹ ਵੀ ਅਜਿਹੇ ਕੇਸ ਆਏ ਨੇ। ਇਸ ਕਰਕੇ ਪਰ ਫੇਰ ਵੀ ਇਹ ਰੁਝਾਨ ਰੁਕ ਨਹੀਂ ਰਿਹਾ। ਕੁੜੀਆਂ ਵੀ ਮੁੰਡਿਆਂ ਨੂੰ ਲਿਜਾ ਰਹੀਆਂ ਨੇ ਅਤੇ ਮੁੰਡੇ ਵੀ ਆਈਲੈਟਸ ਕਰਕੇ ਕੁੜੀਆਂ ਨੂੰ ਬਾਹਰ ਲਿਜਾ ਰਹੇ ਨੇ। ਇਸ ਤਰ੍ਹਾਂ ਉਹਨਾਂ ਦਾ ਸਪਾਊਸ ਵੀਜ਼ਾ ਜਿਹੜਾ ਹੈ ਉਹ ਲੱਗਦਾ ਰਹਿੰਦਾ। ਪਰ ਹੁਣ ਕੁਝ ਕੁਝ ਕਾਨੂੰਨ ਉੱਥੋਂ ਦੀਆਂ ਸਰਕਾਰਾਂ ਨੇ ਬਦਲੇ ਨੇ, ਪਰ ਫੇਰ ਵੀ ਇਹ ਰੁਝਾਨ ਹਜੇ ਰੁਕਿਆ ਨਹੀਂ ਹੈ। ਲੋਕ ਬੜੀ ਆਸਾਨੀ ਦੇ ਨਾਲ ਬਾਹਰ ਜਾ ਰਹੇ ਨੇ। ਹੋਰ ਵੀ ਇਹਦੇ ਵਿੱਚ ਇੱਕ ਹੋਰ ਹੈ ਕਿ ਜਿਹੜਾ ਉੱਥੇ ਰਹਿ ਕੇ ਜਿਹੜੇ ਬੱਚੇ ਇੱਕ ਤਾਂ ਆਪਣੇ ਆਪ ਨੂੰ ਕੰਮ ਕਰਦੇ ਨਾ, ਜਿਹੜਾ ਨਾਲ ਕੰਮ ਕਰਦਾ ਕਲਚਰ ਹੈ, ਕਿਉਂਕਿ ਉਹ ਉੱਥੇ ਜਾ ਕੇ ਤਾਂ ਕੋਈ ਵੀ ਕੰਮ ਕਰ ਲੈਂਦੇ ਨੇ ਉਹ, ਪਰ ਇੱਥੇ ਰਹਿ ਕੇ ਆਪਣਾ ਕੋਈ ਮਿਹਨਤ ਦਾ ਕੰਮ ਨਹੀਂ ਕਰਦੇ। ਜੇ ਕਿਤੇ ਉਹ ਇੱਥੇ ਵੀ ਮਿਹਨਤ ਦਾ ਕੰਮ ਕਰਨ ਜਿੰਨਾ ਉੱਥੇ ਕਰਦੇ ਆ ਤਾਂ ਸਫਲਤਾ ਪ੍ਰਾਪਤ ਕਰ ਸਕਦੇ ਆ, ਪਰ ਨਹੀਂ, ਉਹਨਾਂ ਦੇ ਮਨਾਂ ਦੇ ਵਿੱਚ ਇਹ ਵਸਿਆ ਹੋਇਆ ਵੀ ਉੱਥੇ ਜਾ ਕੇ ਅਸੀਂ, ਕਿਉਂਕਿ ਸਾਨੂੰ ਕਿਹੜਾ ਕਿਸੇ ਨੇ ਦੇਖਣਾ, ਇੱਥੇ ਉਹ ਸ਼ਰਮ ਮਹਿਸੂਸ ਕਰਦੇ ਆ ਛੋਟਾ ਕੰਮ ਕਰਨ ਦੇ ਵਿੱਚ। ਉੱਥੇ ਜਾ ਕੇ ਤਾਂ ਉਹ ਹੋਟਲਾਂ ਦੇ ਵਿੱਚ ਵੇਟਰ ਵੀ ਬਣ ਸਕਦੇ ਨੇ ਅਤੇ ਉੱਥੇ ਹੋਰ ਵੀ ਕੰਮ ਕਰਦੇ ਅਜਿਹੇ ਅੰਬੈਸੀਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਈ ਵਾਰੀ ਜਿਹੜੇ ਏਅਰਪੋਰਟ ਦੇ ਉੱਤੇ ਉਹ ਇੱਕ ਤਰ੍ਹਾਂ ਦਾ ਸਫਾਈ ਦਾ ਕੰਮ ਵੀ ਕਰਦੇ ਆ। ਇਹ ਵੀ ਅਸੀਂ ਦੇਖਿਆ ਗਾ ਜਾ ਕੇ ਕਈ ਦਫਾ।
ਪਰ ਇੱਥੇ ਜਿਹੜਾ ਹੈ ਕੰਮ ਉਹ ਕਰਨ ਦੇ ਵਿੱਚ ਆਪਣੇ ਆਪ ਨੂੰ ਹੀਨਤਾ ਮਹਿਸੂਸ ਕਰਦੇ ਆ ਸਾਡੇ, ਕਿਉਂਕਿ ਕੰਮ ਦਾ ਕਲਚਰ ਬਣਿਆ ਹੀ ਨਹੀਂ ਜਿਹੜਾ ਕਿ ਸਾਡੇ ਬਹੁਤ ਸਾਲ ਪਹਿਲਾਂ ਹੋਇਆ ਕਰਦਾ ਸੀ। ਅੱਜ ਦੀ ਜਿਹੜੀ ਐਜੂਕੇਸ਼ਨ ਹੈ, ਉਹ ਉਹਨਾਂ ਨੂੰ ਕਿਸੇ ਇਸ ਤਰ੍ਹਾਂ ਦਾ ਵੋਕੇਸ਼ਨਲ ਕੰਮ ਨਹੀਂ ਸਿਖਾਉਂਦੀ। ਉਹਨਾਂ ਦੇ ਅੰਦਰ ਇੱਕ ਡਿਗਰੀ ਹੈ, ਜਿਵੇਂ ਬੀ ਏ ਕਰ ਲਈ, ਐਮ ਏ ਕਰ ਲਈ, ਜਾਂ ਐਮ ਏ ਤੋਂ ਬਾਅਦ ਬੱਚੇ ਐਮਫਿਲ ਵੀ ਕਰ ਲੈਂਦੇ ਆ, ਪੀ ਐਚ ਡੀ ਕਰ ਲੈਂਦੇ ਆ, ਪਰ ਭਵਿੱਖ ਕਿਤੇ ਨਹੀਂ, ਕਿਉਂਕਿ ਕਾਲਜਾਂ ਦੇ ਵਿੱਚ ਵੀ ਦੇਖਿਆ ਪਰਮਾਨੈਂਟ ਜੌਬਸ ਨੇ ਜਿਹੜੀਆਂ ਬਹੁਤ ਘੱਟ ਨੇ। ਗੌਰਮੈਂਟ ਕਾਲਜਾਂ ਦੇ ਵਿੱਚ ਤਾਂ ਭਰਤੀ ਹੀ ਨਹੀਂ ਹੋਈ। ਪਿਛਲੇ ਪੱਚੀ ਸਾਲਾਂ ਦੇ ਵਿੱਚ ਮਾਸ ਪੱਧਰ ਤੇ ਕਾਲਜਾਂ ਦੇ ਵਿੱਚ ਪ੍ਰੋਫੈਸਰ ਨਹੀਂ ਰੱਖੇ ਗਏ। ਬਾਕੀ ਜਿਹੜੇ ਬੀਐਡ ਕਰਕੇ ਬੱਚੇ ਰੱਖੇ ਜਾਂਦੇ ਆ, ਉਹਦੇ ਲਈ ਵੀ ਟੈਸਟ ਰੱਖਦੇ, ਕੋਈ ਟੈਟ ਪਾਸ ਕਰਦਾ ਹੈ, ਕੋਈ ਸਬਜੈਕਟਿਵ ਟੈਸਟ ਪਾਸ ਕਰਦਾ ਹੈ, ਉਸ ਤੋਂ ਬਾਅਦ ਫਿਰ ਮੈਰਿਟ ਬਣਦੀ ਹੈ। ਬੱਚੇ ਉਸ ਦੇ ਵਿੱਚ ਬਹੁਤ ਘੱਟ ਆਉਂਦੇ ਨੇ, ਤਾਂ ਜਿਹੜੀ ਬੇਰੁਜ਼ਗਾਰੀ ਉੱਧਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਬੀਐਡ ਬੱਚੇ ਵੀ ਬਹੁਤ ਬੇਰੁਜ਼ਗਾਰ ਨੇ। ਅਤੇ ਇਸੇ ਤਰ੍ਹਾਂ ਹੋਰ ਜਿਹੜੀ ਟੈਕਨੀਕਲ ਐਜੂਕੇਸ਼ਨ ਆ, ਮੰਨ ਲਓ ਕਿਸੇ ਨੇ ਡਿਪਲੋਮਾ ਕਰ ਲਿਆ ਜਾਂ I T I ਕਰ ਲਈ, ਤਾਂ ਉਹਨਾਂ ਨੂੰ ਵੀ ਕੋਈ ਚੰਗਾ ਰੁਜ਼ਗਾਰ ਨਹੀਂ ਮਿਲ ਰਿਹਾ। ਕੰਪਨੀਆਂ ਉਹਨਾਂ ਦਾ ਸ਼ੋਸ਼ਣ ਕਰਦੀਆਂ ਨੇ, ਇੱਕ ਦੋ ਸਾਲ ਉਹਨਾਂ ਨੂੰ ਰੁਜ਼ਗਾਰ ਦਿੰਦੀਆਂ ਨੇ, ਉਸ ਤੋਂ ਬਾਅਦ ਐਂ ਨਹੀਂ ਪਤਾ ਕਦੋਂ ਉਹਨਾਂ ਨੂੰ ਨੌਕਰੀ ਤੋਂ ਕੱਢ ਦੇਣ। ਜੋਬ ਸਿਕਿਉਰਿਟੀ ਦੀ ਭਾਵਨਾ ਜਿਹੜੀ ਹੈ ਉਹ ਹੈ ਨਹੀਂ। ਸਰਕਾਰੀ ਨੌਕਰੀਆਂ ਨੇ ਜਿਹੜੀਆਂ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਬੇਸ਼ੱਕ ਪਿਛਲੇ ਕੁਝ ਸਮੇਂ ਤੋਂ ਨੌਕਰੀਆਂ ਮਿਲੀਆਂ ਨੇ, ਪਰ ਉਹ ਕਿੰਨੀਆਂ ਕੁ ਨੇ? ਹਜ਼ਾਰਾਂ ਵਿੱਚ ਨੇ। ਪਰ ਬੇਰੁਜ਼ਗਾਰੀ ਬੇਰੁਜ਼ਗਾਰੀ ਤਾਂ ਲੱਖਾਂ ਵਿੱਚ ਹੈ। ਤੇ ਬੱਚੇ ਕੀ ਕਰਨ, ਮਾਪੇ ਵੀ ਕੀ ਕਰਨ? ਮਾਪਿਆਂ ਦੇ ਸਾਹਮਣੇ ਇੱਕ ਵੱਡਾ ਸਵਾਲ ਹੈ ਕਿ ਅਸੀਂ ਬੱਚਿਆਂ ਨੂੰ ਉਹਨਾਂ ਦਾ ਭਵਿੱਖ ਕਿਵੇਂ ਤਿਆਰ ਕਰੀਏ। ਫਿਰ ਉਹ ਕੀ ਕਰਦੇ ਨੇ? ਉਹਨਾਂ ਲਈ ਸੌਖਾ ਧੰਦਾ ਇਹੀ ਹੈ ਕਿ ਉਹ ਆਪਣਾ ਕੋਈ ਨਾ ਕੋਈ ਘਰ ਦੇ ਜੇਵਰਾਤ ਜਾਂ ਕੋਈ ਜ਼ਮੀਨ ਜਿਹੜੀ ਹੈ, ਕਿਉਂਕਿ ਪੰਜਾਬ ਜਿਹੜਾ ਹੈ ਉਹ ਖੇਤੀਬਾੜੀ ਪ੍ਰਧਾਨ ਸੂਬਾ ਹੈ। ਇੱਥੇ ਹਰ ਇੱਕ ਬੰਦੇ ਕੋਲੇ, ਕਿਸਾਨ ਕੋਲੇ ਜ਼ਮੀਨ ਹੈ, ਭਾਵੇਂ ਉਹ ਤਿੰਨ ਕਿੱਲੇ ਆ, ਚਾਰ ਕਿੱਲੇ ਆ, ਪਰ ਉਹਦੀ ਕੀਮਤ ਜਿਹੜੀ ਹੈ ਵਧੀਆ ਕੀਮਤ ਉਹਨਾਂ ਨੂੰ ਮਿਲ ਜਾਂਦੀ ਹੈ। ਤੀਹ ਪੈਂਤੀ ਲੱਖ ਦਾ ਕਿੱਲਾ ਵੇਚਦੇ ਨੇ ਅਤੇ ਬੱਚੇ ਨੂੰ ਉਹ ਬਾਹਰ ਭੇਜਣ ਦਾ ਯਤਨ ਕਰਦੇ ਨੇ। ਇਹ ਇੱਕ ਸੌਖਾ ਢੰਗ ਇਹੀ ਉਹਨਾਂ ਨੂੰ ਲੱਗਦਾ ਹੈ। ਪਰ ਜੇਕਰ ਇਹ ਰੁਝਾਨ ਇਸੇ ਤਰ੍ਹਾਂ ਹੀ ਰਿਹਾ ਤਾਂ ਬਹੁਤ ਸਾਰੇ ਪਿੰਡਾਂ 'ਚ ਤਾਂ ਦੇਖਿਆ ਗਿਆ ਕਿ ਕੋਈ ਨੌਜਵਾਨ ਮਿਲ ਹੀ ਨਹੀਂ ਰਿਹਾ। ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿਹੋ ਜਿਹੇ ਬਣਨਗੇ? ਪੰਜਾਬ ਜਿਹੜਾ ਹੈ ਉਹ ਇੱਕ ਤਰ੍ਹਾਂ ਨਾਲ ਬਿਰਧ ਆਸ਼ਰਮ ਬਣ ਜਾਵੇਗਾ। ਅਤੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸੱਥਾਂ ਸੁੰਨੀਆਂ ਲੱਗਣਗੀਆਂ, ਉੱਥੇ ਸਿਰਫ ਬਜ਼ੁਰਗ ਹੀ ਹੋਣਗੇ। ਪਰ ਇਹ ਰੁਝਾਨ ਰੋਕਣਾ ਚਾਹੀਦਾ ਹੈ, ਸਰਕਾਰਾਂ ਨੂੰ ਇਸ ਵੱਲ ਸੋਚਣਾ ਚਾਹੀਦਾ। ਪਹਿਲੀ ਗੱਲ ਤਾਂ ਜਿਹੜਾ ਨਸ਼ਾ ਇੰਨੀ ਮਾਤਰਾ ਦੇ ਵਿੱਚ ਖੁੱਲ੍ਹੇਆਮ ਵਿਕ ਰਿਹਾ ਹੈ, ਉਸ ਨੂੰ ਸਰਕਾਰ ਨੱਥ ਪਾਵੇ, ਰੋਕੇ, ਵੱਡੀ ਪੱਧਰ 'ਤੇ ਇਸ ਦੇ ਬਾਰੇ ਇੱਕ ਮਿਸ਼ਨ ਤਿਆਰ ਕਰੇ ਔਰ ਜਿਹੜੇ ਬੱਚੇ ਨਸ਼ੇ ਕਰ ਰਹੇ ਨੇ ਉਹਨਾਂ ਲਈ ਕੋਈ ਚੰਗੇ ਹਸਪਤਾਲ ਬਣਾਏ ਜਾਣ ਤਾਂ ਕਿ ਉਹਨਾਂ ਨੂੰ ਇੱਕ ਲਾਈਮਲਾਈਟ ਦੇ ਵਿੱਚ ਲਿਆਉਣ ਲਈ, ਮੁੱਖ ਧਾਰਾ ਵਿੱਚ ਲਿਆਉਣ ਲਈ, ਉਹਨਾਂ ਨੂੰ ਜੀਵਨ ਮੁੜ ਕੇ ਚੰਗੇ ਪਾਸੇ ਲਾਉਣ ਲਈ ਬੜਾ ਸਸਤਾ ਅਤੇ ਟਿਕਾਊ ਸਾਧਨ ਜਿਹੜੇ ਡਾਕਟਰ ਨੇ ਉਹ ਇਸ ਤਰ੍ਹਾਂ ਦੀ ਸਾਨੂੰ ਸਹੂਲਤਾਂ ਦੇਣ ਤਾਂ ਕਿ ਜਿਹੜੇ ਬੱਚੇ ਨਸ਼ਿਆਂ ਵਾਲੇ ਪਾਸੇ ਪਏ ਹੋਏ ਨੇ ਉਹਨਾਂ ਨੂੰ ਅਸੀਂ ਰੋਕ ਕੇ ਚੰਗਾ ਜੀਵਨ ਵਾਲੇ ਪਾਸੇ ਲਾ ਸਕੀਏ। ਇਹ ਸਾਡੀ ਇੱਕ ਪੂਰੀ ਮੰਗ ਹੈ, ਮੇਰੀ ਵੀ ਮੰਗ ਹੈ ਅਤੇ ਸਾਡੇ ਸਮਾਜ ਦੀ ਮੰਗ ਹੈ। ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜੀ ਨਸ਼ਿਆਂ ਵਾਲੇ ਪਾਸੇ ਰੋਕਣ ਦੀ ਹਰ ਮੁਮਕਿਨ ਯਤਨ ਕੀਤਾ ਜਾਵੇ ਤਾਂ ਕਿ ਜਿਹੜੀ ਇਹ ਪਰਵਾਸ ਹੈ ਪੰਜਾਬ ਦੇ ਵਿੱਚੋਂ ਵੱਡੀ ਭਾਰੀ ਗਿਣਤੀ ਦੇ ਵਿੱਚ ਹੋ ਰਿਹਾ, ਇਹ ਰੁਕ ਸਕੇ। ਇਹ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਾਡੇ ਨੌਜਵਾਨ ਇਸੇ ਤਰ੍ਹਾਂ ਨਾਲ ਚਲੇ ਗਏ ਤਾਂ ਸਾਡੇ ਇੱਥੇ ਜਿਹੜਾ ਕਲਚਰ ਹੈ, ਸਾਡਾ ਜਿਹੜਾ ਅਮੀਰ ਵਿਰਸਾ ਹੈ, ਸਾਡਾ ਇਤਿਹਾਸ ਹੈ, ਇੱਕ ਗੌਰਵਮਈ ਇਤਿਹਾਸ ਹੈ, ਕਿਉਂਕਿ ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਕਿ ਪੰਜਾਬੀਆਂ ਨੇ ਆਜ਼ਾਦੀ ਦੇ ਵਿੱਚ ਕਿੱਡਾ ਵੱਡਾ ਰੋਲ ਅਸਰ ਕੀਤਾ। ਅਤੇ ਅਸੀਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਅਸੀਂ ਜਦੋਂ ਪੜ੍ਹਦੇ ਹਾਂ ਯੋਧਿਆਂ ਦੀਆਂ ਵਾਰਾਂ ਅਤੇ ਉਹ ਸਾਡੇ ਜਿਹੜੇ ਨੌਜਵਾਨਾਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਧਰਮ ਦੀ ਖਾਤਰ, ਦੇਸ਼ ਦੀ ਖਾਤਰ, ਤਾਂ ਉਹ ਸਾਡਾ ਸਾਰਾ ਕੁਛ ਇਹ ਐਂ ਲੱਗਦਾ ਕਿ ਸਾਡਾ ਕਲਚਰ ਕਿਤੇ ਖੁੱਸ ਹੀ ਨਾ ਜਾਵੇ। ਕਿਉਂਕਿ ਜਦੋਂ ਸਾਡੇ ਨੌਜਵਾਨ ਬਾਹਰ ਜਾਣਗੇ ਤਾਂ ਇਹਦੇ ਨਾਲ ਜਿਹੜੀ ਸਾਡੀ ਉਰੇ ਦਾ ਕੰਮ ਹੈ ਉਹ ਤਾਂ ਚਲਾਉਣਾ ਹੈ, ਉਹਦੇ ਲਈ ਸਾਡੇ ਕੋਲੇ ਫਿਰ ਪਰਵਾਸ ਹੈ ਜਿਹੜਾ ਇੱਕ ਹੋਰ ਤਰ੍ਹਾਂ ਦਾ ਹੋ ਰਿਹਾ ਹੈ। ਕਿਉਂਕਿ ਜਿਹੜੇ ਪੰਜਾਬ ਤੋਂ ਬਾਹਰਲੇ ਸੂਬੇ ਨੇ, ਜਿਵੇਂ ਬਿਹਾਰ ਹੈ, ਯੂਪੀ ਹੈ, ਉੱਥੋਂ ਦੇ ਜਿਹੜੇ ਲੋਕ ਨੇ ਉਹ ਇੱਧਰ ਆ ਰਹੇ ਨੇ। ਪਰਵਾਸ ਉਹ ਵੀ ਹੈ, ਇੱਕ ਪਰਵਾਸ ਇੱਧਰੋਂ ਹੈ, ਇੱਧਰੋਂ ਬਾਹਰ ਨੂੰ ਜਾ ਰਿਹਾ, ਉਹ ਇੱਧਰ ਆ ਰਹੇ ਨੇ, ਤਾਂ ਉਹਨਾਂ ਦਾ ਕਲਚਰ ਵੀ ਸਾਡੇ ਦੇਸ਼ ਦੇ ਵਿੱਚ ਇੱਥੇ ਆ ਕੇ ਇਨਵੋਲਵ ਹੋ ਰਿਹਾ। ਭਾਵੇਂ ਕਿ ਉਹ ਸਾਡੇ ਪੰਜਾਬੀ ਬੋਲਣ ਹੀ ਸਿੱਖ ਜਾਂਦੇ ਨੇ, ਉਹ ਸਾਡੇ ਕਲਚਰ ਦੇ ਵਿੱਚ ਇਨਵੋਲਵ ਹੋ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਤਾਂ ਇਹ ਇਹ ਵੀ ਇੱਕ ਸੁਰੱਖਿਅਤ ਦੀ ਭਾਵਨਾ ਜਿਹੜੀ ਸਾਡੇ ਅੰਦਰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਿਤੇ ਸਾਡਾ ਪੰਜਾਬੀ ਜਿਹੜਾ ਸੱਭਿਆਚਾਰ ਹੈ ਉਹਦੇ ਵਿੱਚ ਕਿਤੇ ਰਲਾ ਤਾਂ ਨਹੀਂ ਪੈਦਾ ਹੋ ਜੂ ਉੱਧਰਲਾ। ਇਹ ਠੀਕ ਹੈ ਵੀ ਹਜੇ ਤੱਕ ਜੜ੍ਹਾਂ ਜਿਹੜੀਆਂ ਪੰਜਾਬੀ ਕਲਚਰ ਦੀਆਂ ਬਹੁਤ ਮਜ਼ਬੂਤ ਨੇ, ਕਿਉਂਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਉਹਦੀ ਜਿਹੜੀ ਭਾਸ਼ਾ ਹੈ, ਲਿਪੀ ਹੈ, ਉਹ ਗੁਰਮੁਖੀ ਹੈ ਅਤੇ ਉਹਦੀ ਭਾਸ਼ਾ ਪੰਜਾਬੀ ਹੈ। ਇਸ ਕਰਕੇ ਜਿਉਂ-ਜਿਉਂ ਸਾਡੇ ਗੁਰਦੁਆਰਿਆਂ ਦੇ ਵਿੱਚ ਪਾਠ ਹੈ, ਪਾਠ ਹੁੰਦੇ ਨੇ ਜਾਂ ਕੀਰਤਨ ਹੁੰਦਾ ਉਹ ਪੰਜਾਬੀ ਸੱਭਿਆਚਾਰ ਨੂੰ ਸਾਂਭਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਿਹਾ ਹੈ। ਪਰ ਇਹ ਵੀ ਕੁਛ ਹੱਦ ਤੱਕ ਹੈ, ਪਰ ਜਿਉਂ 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 ਇਹ ਸਮਾਂ ਵਧੇਗਾ ਤਾਂ ਸਾਡੇ ਸਾਹਮਣੇ ਸਮੱਸਿਆਵਾਂ ਹੋਰ ਆਉਣਗੀਆਂ। ਇਸ ਕਰਕੇ ਇਸ ਇਸ ਰੁਝਾਨ ਨੂੰ ਖਤਮ ਕਰਨ ਦੇ ਵਿੱਚ ਮਾਪਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਬੱਚਿਆਂ ਨੂੰ ਇੱਥੋਂ ਦੇ ਕਲਚਰ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਇੱਥੋਂ ਦੇ ਕੰਮ ਦੇ ਕਲਚਰ ਵਿੱਚ ਲੈ ਕੇ ਆਉਣਾ ਚਾਹੀਦਾ। ਜਿਹੜੇ ਪਿਤਾ ਪੁਰਖੀ ਧੰਦੇ ਨੇ, ਜਿਵੇਂ ਮੰਨ ਲਓ ਦਸਤਕਾਰੀ ਨੇ, ਜਿਵੇਂ ਵੀ ਕੋਈ ਮੋਚੀ ਹੈ ਜਾਂ ਜੁੱਤੀਆਂ ਗੰਢਣ ਦਾ ਕੰਮ ਕਰਦਾ ਹੈ ਜਾਂ ਜੁੱਤੀਆਂ ਵੇਚਣ ਦਾ ਕੰਮ ਕਰਦਾ ਹੈ, ਉਸ ਬਰਾਦਰੀ ਨੂੰ ਸੋਚਣਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਆਪਣੇ ਇਸ ਧੰਦੇ ਵਿੱਚ ਪਾਈਏ। ਦਰਜੀ ਬਰਾਦਰੀ ਹੈ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਟੇਲਰਿੰਗ ਦਾ ਕੰਮ ਹੈ ਉਹਦਾ ਵਧੀਆ ਡਿਜ਼ਾਈਨਿੰਗ ਦੇ ਵਿੱਚ ਉਹਨਾਂ ਦਾ ਕੋਰਸ ਕਰਵਾਓ, ਆਪਦੇ ਕੰਮ ਦੇ ਨਾਲ ਲਾਓ, ਤਾਂ ਕਿ ਉਹਨਾਂ ਦੇ ਅੰਦਰ ਕੰਮ ਕਰਨ ਦੀ ਭਾਵਨਾ ਪੈਦਾ ਹੋਵੇ। ਉਸ ਨੂੰ ਉਹ ਕਿਸੇ ਹੋਰ ਵਧੀਆ ਢੰਗ ਨਾਲ ਕਿਸੇ ਰੈਡੀਮੇਡ ਗਾਰਮੈਂਟਸ ਦੇ ਨਾਲ ਜੋੜ ਕੇ ਜਾਂ ਕਿਸੇ ਜਿਹੜੀ ਟੇਲਰਿੰਗ ਹੈ ਉਹਦਾ ਆਧੁਨਿਕੀਕਰਨ ਹੋ ਸਕੇ। ਐਵੇਂ ਜਿਵੇਂ ਸਾਡੀ ਜਿਹੜੀ ਖੇਤੀ ਦੀ ਸਾਡਾ ਜਿਹੜਾ ਕੰਮ ਹੈ, ਇਸ ਨੂੰ ਵੀ ਅੱਜ ਦੇ ਆਧੁਨਿਕੀਕਰਨ ਦੇ ਵਿੱਚ ਜੋੜਨਾ ਚਾਹੀਦਾ ਹੈ, ਕਿਉਂਕਿ ਇਸ ਦੇ ਜਿਹੜੇ ਪੁਰਾਣੀਆਂ ਫਸਲੀ ਚੱਕਰ ਹੈ ਉਹਦੇ ਚੋਂ ਕੱਢ ਕੇ ਰੁਜ਼ਗਾਰ ਮੁਖੀ ਜਿਹੜੇ ਧੰਦੇ ਨੇ ਉਹਦੇ ਵਿੱਚ ਬੱਚਿਆਂ ਨੂੰ ਸਿੱਖਿਅਤ ਕਰਨਾ ਚਾਹੀਦਾ ਅਤੇ ਮਾਪਿਆਂ ਨੂੰ ਵੀ ਨਾਲ ਨਾਲ ਬੱਚਿਆਂ ਨੂੰ ਆਪਣੇ ਨਾਲ ਲਾ ਕੇ ਇਸ ਕੰਮ ਵੱਲ ਲਾਉਣ ਦੀ ਪ੍ਰੇਰਨਾ ਦਿੱਤੀ ਜਾਵੇ, ਤਾਂ ਕਿ ਬੱਚੇ ਘਰ ਦਾ ਜਿਹੜਾ ਕੰਮ ਹੈ ਉਹ ਸਿੱਖਣ। ਜਿਵੇਂ ਪਸ਼ੂ ਪਾਲਣੀ ਹੈ, ਉਹਦੇ ਵਿੱਚ ਕੋਈ ਗੁਰੇਜ਼ ਨਹੀਂ ਹੈ। ਜੇ ਕਿਤੇ ਉਹ ਮੱਝਾਂ ਦਾ ਕੰਮ ਕਰਨ ਜਾਂ ਗਊ ਫਾਰਮ ਖੋਲ੍ਹਣ, ਵਧੀਆ ਕਿਸਮ ਦੀਆਂ ਗਊਆਂ ਜਿਵੇਂ ਰਾਠੀ, ਸਾਹੀਵਾਲ, ਇਸ ਤਰ੍ਹਾਂ ਦੀਆਂ ਗਊਆਂ ਨੇ ਜਿਹੜੀਆਂ ਉਹ ਸਾਡੇ ਲੋਕ ਨੇ ਜਿਹੜੇ ਕਿਸਾਨ ਉਹ ਪਾਲਣ, ਉਹਨਾਂ ਦਾ ਦੁੱਧ ਵੀ ਬਹੁਤ ਮਹਿੰਗਾ ਵਿਕਦਾ ਅਤੇ ਉਹਨਾਂ ਦਾ ਜਿਹੜਾ ਘੀ ਘਿਓ ਹੈ ਉਹ ਉਸ ਤੋਂ ਮਹਿੰਗਾ ਵਿਕਦਾ। ਹੋਰ ਤਾਂ ਹੋਰ ਅੱਜ ਕੱਲ੍ਹ ਮੈਂ ਦੇਖਿਆ ਕਿ ਜਿਹੜੇ ਕਿਸਾਨ ਬੱਕਰੀਆਂ ਦਾ ਕੰਮ ਕਰਦੇ ਆ, ਬੱਕਰੀਆਂ ਪਾਲਦੇ ਨੇ, ਉਹਨਾਂ ਨੂੰ ਵੇਚਦੇ ਨੇ, ਉਹਨਾਂ ਦਾ ਦੁੱਧ ਵੇਚਦੇ ਨੇ ਔਰ ਵੱਡੀ ਮਹਿ ਮਹਿੰਗੀ ਕੀਮਤ ਦੇ ਵਿੱਚ ਉਹਦਾ ਦੁੱਧ ਵਿਕ ਰਿਹਾ ਹੈ। ਇਹ ਕੰਮ ਵੀ ਲਾਹੇਵੰਦ ਧੰਦਾ ਹੈ, ਖੇਤੀ ਦਾ ਇੱਕ ਇਹ ਵੀ ਕੰਮ ਹੈ। ਪਰ ਸਾਡੇ ਕਿਉਂਕਿ ਹਜੇ ਤੱਕ ਇਸ ਤਰ੍ਹਾਂ ਦਾ ਕਲਚਰ ਨਹੀਂ ਡਿਵੈਲਪ ਹੋਇਆ, ਜਿਹਦੀ ਕਿ ਸਾਨੂੰ ਬਹੁਤ ਲੋੜ ਹੈ, ਅਤੇ ਅਸੀਂ ਇਸ ਗੱਲਬਾਤ ਦੇ ਵਿੱਚ ਇਹੀ ਸਿੱਟੇ ਕੱਢ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਪਰਵਾਸ ਹੈ ਉਹ ਬੇਸ਼ੱਕ ਭਾਵੇਂ ਬੇਰੁਜ਼ਗਾਰੀ ਹੈ, ਬੇਭਰੋਸਗੀ ਹੈ, ਜਾਂ ਇੱਥੇ ਨਸ਼ਿਆਂ ਦੀ ਵੱਧ ਰਹੀ ਭਰਮਾਰ ਹੈ, ਜਾਂ ਜਿਹੜਾ ਜੀਵਨ ਜਿਉਣ ਦਾ ਪੱਧਰ ਹੈ ਉਹ ਵਿਦੇਸ਼ਾਂ ਦੇ ਮੁਕਾਬਲੇ ਨਹੀਂ ਹੈ, ਉਹ ਨੀਵਾਂ ਹੈ। ਇਸ ਨੂੰ ਵੀ ਉੱਚਾ ਚੱਕਿਆ ਜਾ ਸਕਦਾ ਹੈ ਜੇਕਰ ਅਸੀਂ ਆਪਣੇ ਜੀਵਨ ਜਾਂਚ ਦੇ ਵਿੱਚ ਕੁਝ ਨਾ ਕੁਝ ਸੁਧਾਰ ਕਰੀਏ। ਪਹਿਲਾ ਸੁਧਾਰ ਤਾਂ ਅਸੀਂ ਆਪਣੇ ਆਪ ਵਿੱਚ ਕਰਾਂਗੇ, ਫਿਰ ਸਰਕਾਰਾਂ ਕਰਨਗੀਆਂ। ਅਸੀਂ ਪਹਿਲਾਂ ਆਪਣਾ ਆਲਾ ਦੁਆਲਾ ਸਾਫ਼ ਕਰੀਏ।
ਪਹਿਲਾਂ ਤਾਂ ਅਸੀਂ ਸੋਚੀਏ ਵੀ ਜਿਹੜੀ ਸਾਡੀ ਧਰਤੀ ਹੈ, ਇਸ ਦੇ ਉੱਪਰ ਅਸੀਂ ਇੰਨੀਆਂ ਜ਼ਹਿਰਾਂ ਛਿੜਕ ਰਹੇ ਹਾਂ, ਉਸ ਨੂੰ ਘਟਾਈਏ। ਜਿਹੜੀਆਂ ਅਸੀਂ ਪਰਾਲੀਆਂ ਨੂੰ ਅੱਗਾਂ ਲਾ ਲਾ ਕੇ ਆਪਣੀ ਜਿਹੜੀ ਧਰਤੀ ਆ ਉਹ ਖਰਾਬ ਕਰਤੀ, ਉਸ ਨੂੰ ਵੀ ਬਚਾਈਏ। ਅਤੇ ਜਿਹੜਾ ਪਾਣੀ ਹੈ ਸਾਡਾ ਪਾਣੀ, ਉਸ ਨੂੰ ਸ਼ੁੱਧ ਕਰੀਏ। ਸਰਕਾਰਾਂ ਨੂੰ ਵੀ ਚਾਹੀਦਾ ਇਹਦੇ ਵੱਲ ਧਿਆਨ ਦੇਣ ਕਿ ਜਿਹੜਾ ਕੈਮੀਕਲ ਹੈ ਉਹ ਫੈਕਟਰੀਆਂ ਦਾ ਸਿੱਧਾ ਨਹਿਰਾਂ ਦੇ ਵਿੱਚ ਨਾ ਪਾਇਆ ਜਾਵੇ। ਸਾਡੇ ਜਿਹੜੇ ਧਰਤੀ ਦਾ ਪਾਣੀ ਹੈ ਉਸ ਦੀ ਸੰਭਾਲ ਕੀਤੀ ਜਾਵੇ। ਇਹ ਫਸਲੀ ਚੱਕਰ ਹੈ ਜਿਹੜਾ, ਉਸ ਨੂੰ ਬਦਲ ਕੇ ਜਿਹੜੀ ਐਮ ਐਸ ਪੀ ਹੈ ਉਸ ਨੂੰ ਸਾਰੀਆਂ ਫਸਲਾਂ 'ਤੇ ਲਾਗੂ ਕੀਤਾ ਜਾਵੇ, ਤਾਂ ਜਿਹੜੀਆਂ ਦੋ ਫਸਲਾਂ ਦਾ ਚੱਕਰ ਹੈ ਉਹ ਵੀ ਸਾਡਾ ਘਟੇਗਾ। ਕਣਕ ਅਤੇ ਝੋਨੇ 'ਚੋਂ ਨਿਕਲ ਕੇ ਅਸੀਂ ਸਾਡੀ ਜ਼ਮੀਨ ਹੈ ਜਿਹੜੀ ਉਪਜਾਊ ਸ਼ਕਤੀ ਉਹ ਵਧੇਗੀ। ਇਸ ਪਾਸੇ ਵੀ ਜਦੋਂ ਅਸੀਂ ਧਿਆਨ ਦੇਵਾਂਗੇ ਤਾਂ ਸਾਡਾ ਕੰਮ ਵੀ ਵਧੇਗਾ ਅਤੇ ਸਾਡਾ ਵਾਤਾਵਰਨ ਵੀ ਸੁਖਾਵਾਂ ਹੋਵੇਗਾ ਅਤੇ ਇੱਥੋਂ ਦੇ ਜਿਹੜੇ ਬੱਚੇ ਨੇ, ਉਹ ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ, ਉਹ ਸੋਚਣਗੇ ਕਿ ਅਸੀਂ ਪੰਜਾਬ ਦੇ ਵਿੱਚ ਹੀ ਰਹੀਏ ਅਤੇ ਪੰਜਾਬ ਦੇ ਵਿੱਚ ਹੀ ਰਹਿ ਕੇ ਅਸੀਂ ਆਪਣਾ ਰੁਜ਼ਗਾਰ ਇੱਥੇ ਲੈ ਕੇ ਆਪਣੇ ਜੀਵਨ ਨੂੰ ਉੱਚਾ ਅਤੇ ਸੁੱਚਾ ਬਣਾਈਏ। ਅਤੇ ਇਹ ਗੱਲਾਂ ਨੇ ਜੇ ਜਿੰਨੀਆਂ ਹੋਣਗੀਆਂ ਤਾਂ ਸਾਡਾ ਪੰਜਾਬ ਮੁੜ ਤੋਂ ਖੁਸ਼ਹਾਲ ਪੰਜਾਬ ਬਣੇਗਾ, ਇੱਥੇ ਰੰਗਲਾ ਪੰਜਾਬ ਬਣੇਗਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਥੇ ਸਾਡਾ ਜਿਹੜਾ ਗਰੀਨ ਰੈਵੋਲਿਊਸ਼ਨ ਜਿਹੜਾ ਕਿ ਪੰਜਾਬੀਆਂ ਨੇ ਲੈ ਕੇ ਆਂਦਾ ਸੀ, ਉਹ ਹੋਰ ਵੀ ਅੱਗੇ ਨੂੰ ਸੁਖਾਵਾਂ ਹੋਵੇਗਾ। ਸੋ ਇਹ ਜਿਹੜਾ ਸਾਡਾ ਗੱਲਬਾਤ ਦਾ ਵਿਸ਼ਾ ਸੀ, ਉਹ ਅਸੀਂ ਇੱਥੇ ਹੀ ਇਸ ਨੂੰ ਸਮਾਪਤ ਕਰਦੇ ਹਾਂ, ਤਾਂ ਕਿ ਮੇਰੀ ਬੇਨਤੀ ਜਿਹੜੀ ਹੈ ਇੱਕ ਵਾਰੀ ਫੇਰ ਅਸੀਂ ਇਹੀ ਕਰਾਂਗੇ ਕਿ ਪਰਵਾਸ ਹੈ ਜਿਹੜਾ, ਇਹ ਠੀਕ ਹੈ ਵੀ ਬੱਚੇ ਕਰ ਰਹੇ ਨੇ, ਪਰ ਇਹ ਸਾਡੇ ਪੰਜਾਬ ਦੇ ਲਈ ਪਰਵਾਸ ਹੈ ਜਿਹੜਾ ਇਹ ਬਹੁਤਾ ਚੰਗਾ ਨਹੀਂ ਹੈ। ਇਸ ਨੂੰ ਰੋਕਣਾ ਚਾਹੀਦਾ, ਪੰਜਾਬ ਨੂੰ ਬਚਾਉਣਾ ਚਾਹੀਦਾ। ਇੰਨੀ ਮੇਰੀ ਬੇਨਤੀ ਹੈ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਗੱਲਬਾਤ ਸੁਣੀ। ਧੰਨਵਾਦ, ਸ਼ੁਕਰੀਆ।